ਅਸ਼ੋਕ ਪਰਾਸ਼ਰ ਪੱਪੀ, ਅਸ਼ੋਕ ਪਰਾਸ਼ਰ ਪੱਪੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਆਓ ਜੀ, ਆਓ ਜੀ, ਕੀ ਹਾਲ ਆ? ਆਓ ਜੀ।
ਸਭ ਤੋਂ ਵੱਡਾ ਮਾਮਾ ਸਾਡਾ ਪਾਊਗਾ।
ਜਾਂ ਨਾਲਿਆਂ ਦੇ ਫਿਰਦੇ, ਜਾਂ ਨਾਲਿਆਂ ਦੇ ਫਿਰਦੇ। ਹਾਂਜੀ। ਹਾਂਜੀ ਮਾਤਾ ਜੀ, ਕੀ ਹਾਲ ਆ?
ਠੀਕ ਹੈ, ਪਾਣੀ ਦੀ ਬੜੀ ਸਮੱਸਿਆ।
ਪਾਣੀ ਦੀ ਕਰਕੇ ਜਾਊਂ ਅੱਜ ਹੱਲ ਤੁਹਾਡੀ। ਆ ਲਓ, ਇਹਦੇ ਹੀ ਪਾ ਦਈਏ। ਵਾਹ ਜੀ ਵਾਹ।
ਪੋਤੇ ਕੋਲੋਂ ਪਵਾ ਲਓ, ਪਵਾ ਲਓ।
ਆਓ ਜੀ, ਕੀ ਹਾਲ ਆ ਪੁੱਤ? ਆਓ ਜੀ ਭਾਜੀ, ਆਓ ਜੀ, ਆਓ ਜੀ ਵੀਰ ਜੀ, ਆਓ। ਰਾਮ ਰਾਮ ਜੀ, ਆਓ। ਆਓ ਜੀ, ਕੀ ਹਾਲ ਹੈ? ਲੈ, ਲੈ। ਆ ਜਾਓ ਮਾਤਾ, ਆ ਜਾਓ। ਅੰਦਰ ਆ ਜਾਓ।
ਅੰਦਰ ਬਹਿ ਜਾਓ, ਅੰਦਰ ਹੀ ਬਿਠਾਓ, ਅੰਦਰ ਬਹਿ ਜਾਓ।
ਇੱਥੇ ਬਹਿਨੇ ਆ, ਬਾਹਰ ਹਵਾ ਨੇ ਲਿਆ ਕੁਰਸੀ ਤੇ।
ਕੁਰਸੀ ਦੇ ਦੇ।
ਸਾਰਾ ਦਿਨ ਅੰਦਰ ਆ, ਹਵਾ ਤਾਂ ਮਸਾਂ ਮਿਲਦੀ ਹੈ।
ਪੱਪੀ ਭਾਜੀ, ਪੱਪੀ ਭਾਜੀ।
ਕੋਈ ਨਹੀਂ, ਇਹਨਾਂ ਦਾ ਭਾਈ ਆ ਮੈਂ ਤਾਂ ਮੈਨੂੰ ਹੁਣ ਜਿਹੜਾ ਕੋਈ ਮਰਜ਼ੀ ਕਹਿਣ, ਛੋਟਾ ਕਹਿਣ, ਇਹਨਾਂ ਨੂੰ ਨਾਮ ਪਤਾ ਛੋਟਾ। ਮਹਿੰਦਰ ਜੀ, ਹੁਣ ਗੱਲ ਸਾਰੇ ਆ, ਇੱਕ ਮਿੰਟ ਅੱਗੇ ਕਰ ਲਓ ਕੁਰਸੀ।
ਅੱਗੇ ਆ ਜਾਓ, ਅੱਗੇ ਆ ਜਾਓ।
ਬਸ ਬੈਠੇ ਰਹੋ, ਬੈਠੇ ਰਹੋ। ਤੁਸੀਂ ਇੱਕ ਕੰਮ ਕਰੋ ਤਾਂ ਆਹ ਕੁਰਸੀਆਂ ਤੇ ਤੁਸੀਂ ਬੈਠੋ, ਅਸੀਂ ਉਧਰਲੇ ਪਾਸੇ ਮੇਜ਼ ਤੇ ਬਹਿ ਜਾਂਗੇ। ਬਹਿ ਜਾਓ।
ਮਾੜੇ ਮੋਟੇ ਚੱਲਣ ਸਾਨੂੰ ਖੜਾ ਨਾ ਦਿਓ।
ਆ ਜਾਓ ਵੀਰ ਜੀ, ਵੀਰ ਜੀ ਆ ਜਾਓ ਉਰੇ। ਥੋੜ੍ਹਾ ਜਿਹਾ ਪਾਣੀ ਦੀ ਦਿੱਕਤ ਦਾ ਇਹ ਕੰਮ ਆ, ਨਹੀਂ ਕਰਨਾ ਤਾਂ ਹੈਗਾ ਹੀ ਆ ਹੱਲ ਆਪਾਂ। ਕਿਵੇਂ ਹੋਊਗਾ ਹੱਲ ਇਹਦਾ ਦੱਸ ਹੁਣ, ਆਪਾਂ ਸਾਰੇ ਘਰ ਦੇ ਹੀ ਬੈਠੇ।
ਲਾਈਨ ਸਾਰੀ ਚੇਂਜ ਕਰ ਦੇਣੀ ਹੈ ਜੀ।
ਹਾਂ।
ਪਾਣੀ ਦੀ ਤਾਂ ਕਰ ਦੇਗਾ ਲਾਈਨ ਚੇਂਜ, ਪਰ ਪਾਣੀ ਦਾ ਟਿਊਬਵੈੱਲ ਦਾ ਕਿਵੇਂ ਸਿਸਟਮ?
ਟਿਊਬਵੈੱਲ ਸਰ, ਬਾਹਰਲੇ ਪਾਸੇ ਨਾ ਤਾਰਾਂ ਨੇ, ਇੱਕ ਡਰੇਨ ਨਿਕਲਦੀ ਹੈ, ਆਪਣੇ ਕੋਲ ਹੋਰ ਜਗ੍ਹਾ ਨਹੀਂ ਬਣਦੀ ਪਈ।
ਤੇ ਸਲਾਮੀਆ ਸਕੂਲ ਚ ਲਗਾਓ, ਸਲਾਮੀਆ ਸਕੂਲ ਦਾ ਪਾਣੀ ਇੱਧਰ ਦੋ, ਇੱਕ ਲੱਗਾ ਆ ਅੱਗੇ।
ਮਾਤਾ, ਇੱਕ ਮਿੰਟ ਕਰ ਲੈਂਦੇ।
ਦੋ ਟਿਊਬਵੈੱਲ ਲੱਗੇ ਹੋਏ ਨੇ।
ਉੱਥੇ ਦੋ ਲੱਗੇ ਹੋਏ ਆਲਰੇਡੀ। ਹੋਰ ਕੀ ਹੱਲ ਹੈ ਇਹਦਾ?
ਪਾਣੀ ਸਰ ਇੱਥੋਂ ਮਹਿਮੂਦਪੁਰੇ ਵਾਲਾ ਨਾਲ ਡਾਇਵਰਟ ਕਰਾਂਗੇ।
ਐ ਨਹੀਂ ਹੈਗਾ ਯਾਰ, ਡਿਵਰਟ ਵਾਲਾ ਕੰਮ ਨਹੀਂਗਾ। ਮੈਂ ਇਹ ਕਹਿਣਾ ਵਾਂ ਵੀ ਇੱਥੇ ਲਈ ਸਿੰਗਲ ਲਵਾਇਆ ਜਾਵੇ, ਕਿੱਥੇ ਲੱਗਦਾ ਵਾ ਉਹਦਾ ਮੈਨੂੰ ਸਾਰਾ
ਪਾਸ ਹੋਇਆ ਹੋਇਆ ਜੀ, ਬਾਹਰਲੇ ਪਾਸੇ ਹੀ ਲੱਗੂਗਾ ਜੀ ਗਲੀ ਦੇ। ਹੁਣ ਉਹ ਦੁਕਾਨਾਂ ਤੇ ਹੀ ਆਪਣਾ ਬੰਦਾ ਆ ਬਾਕੀ।
ਬਜਰੰਗੀ, ਬੋਲੇ ਸੋ ਨਿਹਾਲ। ਲਓ ਜੀ।
ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ! ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਲੈ ਮਾਤਾ, ਸਾਰਿਆਂ ਦੇ ਮਾਰ ਦੇ ਉਧਰ। ਲੈ ਬਈ, ਪਹਿਲਾਂ ਇਹਦੇ। ਜੈ ਮਾਤਾ ਦੀ। ਚਲੋ।
ਭਾਜੀ, ਮੈਂ ਵੀ ਲੈਣੀ ਆ।
ਇਸ ਵਾਰਡ ਦੇ ਸਾਡੇ ਇੰਚਾਰਜ ਰਾਜੂ ਬੋਰਾ ਜੀ ਔਰ ਸਾਰੇ ਹੀ ਇਸ ਹਲਕੇ ਦੇ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗ ਤੇ ਨੌਜਵਾਨ ਸਾਥੀ, ਸਾਰਿਆਂ ਦੀ ਬਹੁਤ ਦੇਰ ਦੀ ਮੰਗ ਸੀ, ਕਿਉਂਕਿ ਇਹ ਗਲੀਆਂ ਜਿਹੜੀਆਂ ਨੇ ਬਹੁਤ ਪੁਰਾਣੀਆਂ ਬਣੀਆਂ ਹੋਈਆਂ ਸੀ। ਇਹ 41 ਲੱਖ ਦੀ ਲਾਗਤ ਨਾਲ ਗਲੀਆਂ ਤੇ ਪਾਣੀ ਦਾ ਪਾਈਪਾਂ ਦਾ ਕੰਮ ਹੋ ਰਿਹਾ ਔਰ ਆਉਣ ਵਾਲੇ ਟਾਈਮ 'ਚ ਬਾਹਰਲੇ ਪਾਸੇ ਇੱਕ ਟਿਊਬਵੈੱਲ ਵੀ ਅਸੀਂ ਜਲਦੀ ਇਸ ਮੁਹੱਲੇ ਨੂੰ ਦਾਂਗੇ, ਤਾਂ ਕਿ ਇਹ ਪ੍ਰੋਬਲਮਾਂ ਜਿਹੜੀਆਂ ਪਾਣੀ ਦੀਆਂ ਇਹ ਸੋਲਵ ਕਰਨੀਆਂ ਪਹਿਲਾ ਕੰਮ ਆ ਮੇਰਾ। ਸੈਂਟਰ ਹਲਕੇ 'ਚ 20 ਕਰੋੜ ਦੀ ਲਾਗਤ ਦੇ ਨਾਲ ਮੈਂ ਸਾਰੇ ਹਲਕੇ ਦੇ ਕੰਮ ਕਰਾ ਰਿਹਾ ਵਾਂ। ਹਰ ਰੋਜ਼ ਇੱਕ ਨਵਾਂ ਉਦਘਾਟਨ ਕਰਕੇ ਲੋਕ ਸੇਵਾ 'ਚ ਦੇ ਰਿਹਾ।
ਅੱਜ ਵੀ ਮਹੱਲੇ ਦੇ ਲੋਕਾਂ ਨਾਲ ਬਹਿ ਕੇ ਤੁਸੀਂ ਆਪ ਆਮ ਸਹਿਮਤੀ ਬਣਾਈ ਹੈ ਵੀ ਟਿਊਬਵੈੱਲ ਕਿੱਥੇ ਲੱਗਣਾ?
ਦੇਖੋ, ਇਹਨਾਂ ਲੋਕਾਂ ਦੇ ਤਾਂ ਅਸੀਂ ਬਣਾਏ ਹੋਏ ਆ, ਅਸੀਂ ਕੋਈ ਉੱਪਰੋਂ ਤਾਂ ਆਕਾਸ਼ ਤੋਂ ਕੋਈ ਨਹੀਂ ਉਤਰਿਆ ਹੋਇਆ। ਇਹਨਾਂ ਲੋਕਾਂ ਨੇ ਬਣਾਏ ਆ। ਇਹਨਾਂ ਨੇ ਸਾਡੀ ਸੇਵਾ ਭਾਵਨਾ ਨੂੰ ਪਹਿਲਾਂ ਦੇਖਿਆ ਤੇ ਹੁਣ ਵੀ ਸਾਨੂੰ ਆਸ਼ੀਰਵਾਦ ਦੇਣ ਲਈ ਇਹ ਤਿਆਰ ਨੇ। ਕੰਮ ਕਰਨਾ ਚਾਹੀਦਾ ਬੰਦੇ ਨੂੰ। ਅਸੀਂ ਜਦੋਂ ਵੋਟਾਂ ਮੰਗਣ ਆਉਂਦੇ ਆ, ਉਦੋਂ ਤਾਂ ਇਹਨਾਂ ਦੇ ਕੋਲ ਹੱਥ ਜੋੜਦੇ ਆ, ਬਾਅਦ ਚ ਸਾਡਾ ਕਿਉਂ ਧਰਮ ਕਰਮ ਨਹੀਂ ਬਣਦਾ ਇਹਨਾਂ ਦਾ ਕੰਮ ਕਰਨਾ? ਇਸ ਕਰਕੇ ਕੰਮ ਕਰਨਾ ਵਾ। ਹਲਕਾ ਸੈਂਟਰ ਦੇ ਅੰਦਰ ਜਿਹੜਾ ਜਿਹੜਾ ਇਲਾਕਾ, ਜਿਹੜੀ ਜਿਹੜੀ ਗਲੀ, ਜਿਹੜੇ ਜਿਹੜੇ ਵੋਟਰ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਸਾਰੀ ਪੂਰੀ ਕੀਤੀ ਜਾਊਗੀ।
ਜਿਵੇਂ ਹੁਣੀ ਤੁਸੀਂ ਕਿਹਾ 27 ਤੇ ਵੋਟਾਂ ਸੀ ਤਾਂ ਮੰਗਣ ਆਣੀ, ਜਿਹੜਾ 11-1100 ਰੁਪਏ ਦਾ
ਬਿਲਕੁਲ, ਇਹਨਾਂ ਮਾਵਾਂ ਭੈਣਾਂ ਨਾਲ ਵਾਅਦਾ ਵਾ। ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, 27 ਦੇ ਅੰਦਰ ਤਾਂ ਵੋਟਾਂ ਮੰਗਣ ਆਵਾਂਗੇ ਜੇ ਹਰ ਮਾਂ ਨੂੰ, ਹਰ ਭੈਣ ਨੂੰ ਜਿਹੜਾ 1000 ਰੁਪਏ ਦਾ ਵਾਅਦਾ 22 ਚ ਕੀਤਾ ਸੀਗਾ, ਉਹ ਵਧਾ ਕੇ, ਕਿਉਂਕਿ ਲੇਟ ਦੇ ਰਹੇ ਆ ਇਹਨਾਂ ਨੂੰ, ਉਹ ਨਾਲ ਪਾ ਕੇ 100 ਰੁਪਈਆ ਹੋਰ, 11-1100 ਰੁਪਈਆ ਦੇ ਰਹੇ ਆ ਹਰ ਮਾਂ ਨੂੰ।
ਉਹਨਾਂ ਨੇ ਇੱਕ ਕਿਹਾ ਸੀਗਾ ਪੈਨਸ਼ਨ ਦਾ ਕਿਹਾ ਸੀਗਾ ਜੀ, ਪੈਨਸ਼ਨ ਵਧਾਉਣ ਨੂੰ।
ਦੇਖੋ, ਪੈਨਸ਼ਨਾਂ ਵੀ ਵਧ ਜਾਣੀਆਂ ਨੇ। ਜਦੋਂ ਬਿਜਲੀ ਦਾ ਬਿੱਲ ਆਉਂਦਾ ਸੀਗਾ 4000, 4500, ਤੇ ਹਰ ਬੁੜੀ ਨੂੰ 1100 ਇਹ ਮਿਲਣ ਲੱਗ ਪਿਆ। 5000 ਰੁਪਈਆ ਇੱਕ ਕਿਸਮ ਦਾ ਹਰ ਘਰ ਦਾ ਬੱਚਤ ਵਾਲੇ ਪਾਸੇ ਚੱਲ ਜਾਣਾ। 5000 ਨਾਲ ਵਧੀਆ ਰਸੋਈ ਚੱਲਦੀ ਆ।
ਵਿਧਾਇਕ ਜੀ, ਤਰਨਤਾਰਨ ਜ਼ਿਮਨੀ ਚੋਣ ਵਾਸਤੇ ਵੀ ਅੱਜ ਜਿਹੜੀਆਂ ਵੋਟਾਂ ਪੈ ਰਹੀਆਂ, ਕੀ ਲੱਗਦਾ ਵੀ ਕਿਹੋ ਜਿਹਾ ਰਿਜ਼ਲਟ ਜਿਹੜਾ ਤੁਸੀਂ ਐਕਸਪੈਕਟ ਕਰ ਰਹੇ ਹੋ?
ਵਧੀਆ ਵਧੀਆ ਰਿਜ਼ਲਟ ਆਊਗਾ। ਲੋਕ ਮੰਗਦੇ ਹੁੰਦੇ ਆ 4.75 ਸਾਲ ਬਾਅਦ ਆ ਕੇ, ਜਿਹੜੇ ਪਹਿਲੇ ਸਿਆਸੀ ਬੰਦੇ ਸੀ। ਅਸੀਂ ਗਲੀਆਂ 'ਚ ਫਿਰ ਰਹੇ ਆ, ਲੋਕਾਂ ਦੇ ਵਿੱਚ ਫਿਰ ਰਹੇ ਆ ਔਰ ਹਰ ਬੰਦੇ ਨੂੰ ਇਹ ਪਤਾ ਵਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਕਹਿਣਾ ਵਾ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ। ਜਿਹੜੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ, ਜਿਹੜੇ ਜਿਹੜੇ ਪੂਰੇ ਕੀਤੇ ਆ, ਅੱਜ ਤਰਨ ਤਾਰਨ ਚ ਵਿਕਾਸ ਦੇ ਤੌਰ ਦੇ ਉੱਤੇ ਵੋਟ ਮੰਗ ਰਹੇ ਆ ਅਸੀਂ। ਧੰਨਵਾਦ ਜੀ। ਮਾਤਾ, ਮੈਂ ਉਹੀ ਕਹਿ ਰਿਹਾ, ਮੇਰੇ ਕਹਿਣ ਦਾ ਮਤਲਬ ਇਹ ਸੀ ਮੈਂ ਵੀ ਕਿਸੇ ਬੰਦੇ ਨੂੰ ਨਾ ਪ੍ਰੋਬਲਮ ਪਵੇ। ਜੇ ਹੁਣ ਉਹ ਕੱਲ ਨੂੰ ਜਿੱਦ ਕਰੂਗਾ, ਪੁਲਿਸ ਨੇ ਆਪਣੀ ਕਾਰਵਾਈ ਕਰ ਦੇਣੀ ਆ। ਮੈਂ ਇਸ ਗੱਲ ਤੋਂ ਕਹਿੰਦਾ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ। ਮੈਂ ਉਹਨੂੰ ਬੁਲਾ ਕੇ ਇੱਕ ਵਾਰੀ ਫਿਰ ਪੁੱਛ ਲੈਣਾ ਵੀ ਭਾਈ ਮੇਰਾ ਨਹੀਂ ਸਰਦਾ, ਮੈਂ ਮਹੱਲੇ ਵਾਲਿਆਂ ਨਾਲ ਇਹ ਕੰਮ ਕਰਕੇ ਦਊਂਗਾ ਤੇ ਆ ਉਹਨਾਂ ਦੀ ਸਮੱਸਿਆ ਹੱਲ ਹੋਣੀ ਆ। ਜੇ ਤੂੰ ਅੜਚਨ ਪਾਏਗਾ, ਤੇਰੇ ਤੇ ਕਾਨੂੰਨੀ ਕਾਰਵਾਈ ਹੋ ਜਾਣੀ ਆ ਫਿਰ ਬਾਅਦ ਚ। ਹਾਂ, ਬਿਲਕੁਲ ਠੀਕ ਹੈ। ਠੀਕ ਹੈ ਨਾ? ਹੁਣ ਸੁਣ ਲਓ ਮੇਰੀ ਗੱਲ, ਜੇ ਆਪਾਂ ਪਾਣੀ ਦਾ ਸਾਧਨ ਨਹੀਂ ਕਰਦੇ ਤੇ ਕਿਸੇ ਦੀ ਪਾਣੀ ਦੀ ਕੋਈ ਦਿੱਕਤ ਰਹੀ ਤੇ ਫਿਰ ਫਾਇਦਾ ਕੀ ਆ? ਬਹਿ ਜਾਓ ਪੰਡਿਤ। ਜਦੋਂ ਆਪਾਂ ਕਿਸੇ ਪਾਸਿਓਂ ਹੋਰ ਲਿਆਵਾਂਗੇ ਇਹੀ ਪਾਣੀ, ਤਾਂ ਪਾਣੀ ਦਾ ਤਾਂ ਫਿਰ ਘੱਟ ਕਿਸੇ ਦੇ ਘਰ 'ਚ ਘੱਟ ਆਊਗਾ, ਕਿਸੇ ਦੇ ਵੱਧ ਆਊਗਾ।
ਨਾਲੇ ਬੋਈ ਅਸੀਂ ਵੈਸੇ ਹੀ ਉਂਚਾਈ ਤੇ ਬੈਠੇ ਹਾਂ, ਸਾਨੂੰ ਆਉਂਦਾ ਗਊਸ਼ਾਲਾ ਦਾ ਪਾਣੀ। ਜਦੋਂ ਪਾਣੀ ਡੈਫੀਸ਼ੀਐਂਸੀ ਹੁੰਦੀ, ਪਾਣੀ ਫਿਰ ਮਿਕਸਿੰਗ ਹੁੰਦਾ, ਸੱਕ ਕਰਦਾ ਸੀਵਰੇਜ ਦਾ ਪਾਣੀ ਵੀ।
ਨਹੀਂ, ਨਾਲੇ ਵੈਸੇ ਵੀ ਆਪਾਂ ਲਾਉਣਾ ਹੀ ਆ ਯਾਰ, ਤੂੰ ਮੈਨੂੰ ਬਸ ਜਗ੍ਹਾ ਸਿਲੈਕਟ ਕਰ, ਆਪਾਂ ਲਾਉਣਾ ਵਾ ਬਸ।
ਹਾਂ, ਉਹ ਯੈਲੋ ਵਾਟਰ ਆਉਂਦਾ।
ਮੈਂ ਉਹਨਾਂ ਨਾਲ ਕੱਲ ਨੂੰ ਬੁਲਾ ਕੇ ਪੁੱਛ ਲੈਣਾ, ਮੈਂ ਉਹਨੂੰ ਕਹਿ ਦੇਣਾ ਵੀ ਭਾਈਚਾਰਾ ਵੀ ਰਹਿ ਜੂ ਤੇਰਾ, ਮਹੱਲੇ 'ਚ ਵੀ ਸਾਰਿਆਂ ਨਾਲ ਰਹਿ ਜੂਗਾ, ਵੀ ਨਹੀਂ ਮੈਂ ਤਾਂ ਲਾਉਣਾ ਹੀ ਲਾਉਣਾ ਵਾ। ਕੱਲ ਨੂੰ ਤੈਨੂੰ ਕੋਈ ਦਿੱਕਤ ਆਊਗੀ, ਆਪਾਂ ਤੂੰ ਉੱਥੇ ਪਾਸ ਹੋਇਆ ਹੋਇਆ, ਬਸ ਫਿਰ ਉਹ ਤਿਆਰੀ ਕਰ, ਮੈਂ ਕੱਲ ਪਰਸੋਂ ਆਪਾਂ ਉਦਘਾਟਨ ਕਰਨਾ।
ਮੈਂ ਤਾਂ ਕੱਲ ਵੀ ਇਹਨਾਂ ਨੂੰ ਬੜੀ ਮਿਹਨਤ ਕੀਤੀ, ਸਮਝਾਇਆ।
ਲਾਉਣਾ ਵਾ। ਹਾਂ ਬਈ।
ਮੈਨੂੰ ਕੱਲ ਵੀ ਫੋਨ ਆਇਆ, ਕਹਿੰਦੇ ਵੀ ਘਬਰਾਏ, ਕਿਤੇ ਟਿਊਬਵੈੱਲ ਦਾ ਉਦਘਾਟਨ ਨਹੀਂ ਕਰਨ ਲੱਗੇ, ਕੀ ਕਰਨ ਲੱਗੇ?
ਹੁਣ 5-6 ਸਾਲ ਦੀ
ਪ੍ਰੋਬਲਮ ਸਾਨੂੰ ਵੀ ਪ੍ਰੋਬਲਮ ਹੈਗੀ ਹੈ, ਨਹੀਂ ਜੀ ਹੋ ਗਈ ਜੀ ਗੱਲ ਸਾਡੇ ਨਾਲ।
ਦੇਖੋ ਜੀ ਭਾਜੀ, ਇਹਦੀ ਕਿਸੇ ਨਾਲ ਬਣਦੀ ਨਹੀਂ, ਮਹੱਲੇ ਦੇ ਸਭ ਸਾਡੇ।
ਸਾਰੇ ਮਹੱਲੇ 'ਚ ਕਿਸੇ ਨਾਲ ਨਹੀਂ ਬਣਦੀ ਪਈ ਹੈ।
ਪਹਿਲਾਂ ਗੱਲ ਤਾਂ ਸੁਣੋ, ਕਿਸੇ ਦੀ ਬਣੇ ਨਾ ਬਣੇ, ਸਾਡੇ ਸਾਰੇ ਬੱਚੇ ਪਿਆਸੇ ਰਹਿੰਦੇ ਆ ਵਾ। ਅਸੀਂ ਕਿਸੇ ਨੂੰ ਇਸ ਗੱਲ ਤੋਂ ਕੀ
ਸਾਡੇ ਬੱਚੇ ਦੇਖੋ, ਪਾਣੀ ਬਹੁਤ ਗੰਦਾ ਆਉਂਦਾ ਹੈ, ਬੱਚੇ ਰੋਜ਼ ਬਿਮਾਰ ਹੁੰਦੇ ਆ, ਬੱਚੇ
ਪਾਣੀ ਵੀ ਲੈਟਰਿਨ ਦਾ ਲੱਗ ਗਿਆ, ਨਹੀਂ ਕੋਈ ਆਮ ਪਾਣੀ।
ਮਾਤਾ, ਇਹ ਲੱਗ ਗਿਆ ਬਸ, ਇਹ ਟਿਊਬਵੈੱਲ ਲੱਗ ਗਿਆ, ਹੋਰ ਦੱਸੋ? ਟਿਊਬਵੈੱਲ ਲੱਗ ਗਿਆ, ਹੋਰ ਕੀ ਚਾਹੀਦਾ? ਹੋਰ ਤਾਂ ਨਹੀਂ ਕੋਈ ਪ੍ਰੋਬਲਮ ਇੱਥੇ?
ਹੋਰ ਪੈਨਸ਼ਨ ਵਧਾ ਲਓ।
ਪੈਨਸ਼ਨ ਸੁਣ ਲੈ ਮੇਰੀ ਗੱਲ, 27 ਚ ਤੇਰੇ ਕੋਲ ਤਾਂ ਆਉਣਾ, 1000 ਦਾ 1100 ਕਰਤਾ, 1100 ਦੇਣਾ ਤੈਨੂੰ।
1100 ਦੀ ਦੇਣਾ, ਪੈਨਸ਼ਨ ਤਾਂ ਵਧਾਉਂਦੇ ਨਹੀਂ ਪਏ ਅਸੀਂ
ਆ 1100 ਮਿਲਣਾ। ਪੰਜ ਕਿੰਨੇ ਜਣੇ ਆ ਘਰ ਚ, ਕਿੰਨੀਆਂ ਬੁੜੀਆਂ?
ਕੋਈ ਕੁੜੀਆਂ ਨਹੀਂ ਸਾਡੀਆਂ ਤਾਂ।
ਕਿੰਨੇ? ਨਹੀਂ ਕੋਈ ਨੌ।
ਦੋ ਹੀ ਅਸੀਂ ਤਾਂ।
ਦੋ ਆ ਨਾ, ਫਿਰ 2200 ਆਉਣਾ।
2200 ਹੋ ਗਿਆ, 1500 ਪੈਨਸ਼ਨ ਹੋ ਗਈ।
2200, 2200 ਹੋ ਗਿਆ। ਬਿੱਲ ਕਿੰਨਾ ਆਉਂਦਾ ਸੀ?
ਬਿੱਲ ਤਾਂ ਜ਼ੀਰੋ ਹੀ ਆਉਂਦਾ।